ਗੱਲ ਇਹ ਹੈਗੀ ਕਿ ਕੁਝ ਹਲਕਿਆਂ ਦੇ ਵਿੱਚ ਤੁਹਾਡੇ ਰਾਈਵਲ ਕੈਂਡੀਡੇਟ ਖੜੇ ਹੋਏ ਇੱਕੋ ਹੀ ਪਾਰਟੀ ਦੇ। ਫਿਲੌਰ ਹੋ ਗਿਆ, ਫਗਵਾੜਾ ਹੋ ਗਿਆ, ਥੋੜਾ ਦੋ ਤਿੰਨ ਥਾਵਾਂ ਤੇ ਹੋਰ ਹੈਗਾ।
ਦੇਖੋ,
ਲੋਧੀ, ਉਹਨਾਂ ਦੇ ਫਾਰਮ ਤੇ ਦਸਤਖਤ ਕਿਹਨੇ ਕੀਤੇ?
ਮੋਹਿਤ ਜੀ, ਗੱਲ ਇਹ ਆ ਕਿ ਅਰਾਈਵਲ ਕੈਂਡੀਡੇਟ ਸਾਡਾ ਜਿਹੜਾ ਹੈਗਾ, ਉਹ ਅਗਰ ਕਿਸੇ ਕੋਲੇ ਕਈ ਵਾਰੀ ਫਾਰਮ ਕੋਈ ਮਿਸਯੂਜ਼ ਵੀ ਹੋ ਗਿਆ ਤੇ ਅਸੀਂ ਉਹਦੀ ਅਥੈਂਟਿਸਿਟੀ ਜਿਹੜੀ ਹੈ, ਆਥੋਰਾਈਜ਼ਡ ਜਿਹੜਾ ਸਿਗਨੇਚਰ ਬੰਦਾ, ਸਾਡਾ ਇੱਕ ਨੁਮਾਇੰਦਾ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸਿੰਘ ਸੰਧੂ ਨੂੰ ਅਸੀਂ ਨਿਯੁਕਤ ਕੀਤਾ ਹੋਇਆ ਹੈ। ਅਗਰ ਇਸ ਤਰ੍ਹਾਂ ਦਾ ਕੋਈ ਫਾਰਮ ਕਿਤੇ ਸ਼ਿਕਾਇਤ ਮਿਲੀ ਹੈ, ਅਸੀਂ ਈਮੇਲ ਦੇ ਰਾਹੀਂ ਔਰ ਇੱਕ ਨੋਟ ਭੇਜ ਕੇ ਦੁਬਾਰਾ ਉਹਦੀ ਅਥੈਂਟਿਸਿਟੀ ਤੈਅ ਕੀਤੀ ਹੈ ਕਿ ਅਸੀਂ ਇਸ ਵਿਅਕਤੀ ਕਾਂਗਰਸ ਪਾਰਟੀ ਨੇ ਖੜਾ ਕੀਤਾ, ਦੂਸਰੇ ਨੂੰ ਨਹੀਂ। ਸੋ ਇਹ ਕਦੇ ਕਦੇ
ਐਕਸ਼ਨ ਤੁਸੀਂ ਕਿਉਂ ਨਹੀਂ ਲੈ ਰਹੇ? ਕਦੇ ਕੌਣ ਕਿਹਨੇ ਖੜਾ ਕਰਾਇਆ?
ਸਭ ਜਦੋਂ ਦੇਖੋ, 117 ਹਲਕਿਆਂ ਦੇ ਵਿੱਚ ਹਰੇਕ ਹਲਕੇ ਦੇ ਵਿੱਚ 30 ਬਲਾਕ ਸੰਮਤੀਜ਼ ਹੈ, ਚਾਰ ਜ਼ਿਲ੍ਹਾ ਪ੍ਰੀਸ਼ਦ ਹੈ, ਸਾਡੇ 40-40 ਫਾਰਮਸ ਆਉਂਦੇ ਆ। ਹੋ ਸਕਦਾ ਹੈ ਕਿਤੇ ਇੱਕ ਦੋ ਫਾਰਮ ਮਿਸਯੂਜ਼ ਹੋ ਗਏ ਹੋਣ। ਅਸੀਂ ਐਕਸਟਰਾ ਫਾਰਮਸ ਵੀ ਦਿੰਦੇ ਆ। ਜੇ ਕਿਤੇ ਗਲਤ ਫਾਰਮ ਹੋ ਜਾਏ ਤਾਂ ਉਹਨੂੰ ਫਿਰ ਉਹ ਰੀਯੂਜ਼ ਕਰ ਲੈਂਦੇ ਆ। ਹਾਂ, ਜਿੱਥੇ ਇਹ ਗੱਲ ਹੈ, ਬਿਲਕੁਲ ਵਿਸ਼ਾ ਹੈ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ, ਕਈ ਵਾਰੀ ਸਾਡੇ ਕੋਲੇ ਰਿਕਮੈਂਡੇਸ਼ਨਸ ਵੀ ਆ ਜਾਂਦੀਆਂ ਕਿ ਯੂਥ ਕਾਂਗਰਸ ਦੀ ਰਿਕਮੈਂਡੇਸ਼ਨ ਆ ਗਈ immediately, so we have to look around ਕਿ ਬਈ ਯੂਥ ਕਾਂਗਰਸ ਦੀ ਰਿਕਮੈਂਡੇਸ਼ਨ ਹੈ ਜਾਂ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ, ਉਹਨੂੰ ਦਿੰਦੇ ਆ।
Sir, Ravneet Bittu ने कहा कि अमृतपाल को
ਸਵਾਲ ਹੈ ਮੋਹਿਤ ਜੀ, ਇੱਕ ਮਿੰਟ ਮੈਮ, ਇੱਕ ਮਿੰਟ, ਇੱਕ ਮਿੰਟ ਮੈਮ। ਇਹ ਜਿਹੜੀ ਗੱਲ ਕਹਿ ਰਿਹਾ ਹੈ ਰਾਈਵਲ, ਮਤਲਬ ਚੰਨੀ ਦੇ ਸਪੋਰਟ ਨਾਲ ਕੈਂਡੀਡੇਟ ਖੜੇ ਨੇ ਕਈਆਂ ਦੀ, ਉਹ ਤੁਸੀਂ ਤੁਹਾਡੀ ਪਾਰਟੀ ਫਿਰ ਉਹੀ ਕੁਝ ਹੋਈ ਜਾ ਰਿਹਾ।
ਸਰ, ਗੱਲ ਇਹ ਆ, ਰਾਜਮੀਤ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਅਗਰ ਕੋਈ ਵਿਅਕਤੀ ਖੜਾ, ਉਹਨੂੰ ਚੰਨੀ ਸਾਹਿਬ ਦਾ ਕੈਂਡੀਡੇਟ ਐਵੇਂ ਬਣਾ ਦਿਓਗੇ?
ਨਹੀਂ, ਫਿਲੌਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ।
ਜੋ ਕਾਂਗਰਸ ਪਾਰਟੀ, ਨਾ, ਨਾ, ਜੋ ਕਾਂਗਰਸ ਪਾਰਟੀ ਦੀ ਟਿਕਟ ਤੇ ਖੜਾ ਹੈ ਵਿਅਕਤੀ, ਜਿਹਨੂੰ ਕਾਂਗਰਸ ਦਾ ਸਿੰਬਲ ਹੈ, ਉਹੀ ਚੰਨੀ ਸਾਹਿਬ ਦਾ ਕੈਂਡੀਡੇਟ ਹੈ, ਉਹੀ ਰਾਜਾ ਵੜਿੰਗ ਦਾ, ਉਹੀ ਫਿਲੌਰ ਦੇ ਐਮਐਲਏ ਦਾ। ਅਗਰ ਆਫੀਸ਼ੀਅਲੀ, ਇਹ ਤਾਂ ਤੁਹਾਡੀ ਸੋਚਣੀ, ਅਗਰ ਅਫੀਸ਼ੀਅਲ ਕੈਂਡੀਡੇਟ ਦੇ ਖਿਲਾਫ ਕੋਈ ਇੰਡੀਪੈਂਡੈਂਟ ਕੈਂਡੀਡੇਟ ਦੀ ਮਦਦ ਕਰਦਾ ਹੈ ਲੀਡਰ, ਤਦ ਤੁਸੀਂ ਕਹਿ ਸਕਦੇ ਹੋ ਵੀ ਅਸੀਂ ਦੇਖਿਆ ਕੈਂਪੇਨ ਕਰਦਾ।
ਜੇ ਏਦਾਂ ਦਾ ਕੋਈ ਕੇਸ ਆਉਂਦਾ ਹੈ?
ਹਾਂਜੀ।
ਐਕਸ਼ਨ ਲਓਗੇ?
100%। ਤਾਂ ਹਾਈ ਕਮਾਂਡ ਅਫੀਸ਼ੀਅਲ ਕੈਂਡੀਡੇਟ ਦੇ ਖਿਲਾਫ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਉਹਦੇ ਤੇ ਹਮੇਸ਼ਾ ਹੀ ਐਕਸ਼ਨ ਲੈਂਦੀ ਹੈ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ ਕਾਂਗਰਸ ਇਕੱਠੀ ਹੈ? ਵੜਿੰਗ ਸਾਹਿਬ, ਕਾਂਗਰਸ ਇਕੱਠੀ ਹੈ?
है, वो एक बार फिर पंजाब हरियाणा हाई कोर्ट किया है आपने रवनीत सर कि उनको रिलीज किया गया जाए during the parliament session. You are a member of a parliament. What do you have to say about Amritpal?
ਦੇਖੋ, to be very honest, I don't want to comment on this, ਇਸ ਇਸ਼ੂ ਤੇ, ਰੀਜ਼ਨ ਬੀਇੰਗ ਕਿ ਜਿਹੜਾ ਕੇਸ ਕੋਈ ਮਾਨਯੋਗ ਅਦਾਲਤ ਦੇ ਸਾਹਮਣੇ ਹੈ, ਉਹਦੇ ਤੇ ਰਾਜਾ ਵੜਿੰਗ ਟਿੱਪਾ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ।
ਕਨਸਟੀਟਿਊਸ਼ਨ ਉਹ ਪੋਸਟ ਤੇ ਹੈਗੇ ਨੇ, ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ, ਉਹ ਸਪੀਕਰ ਸਾਹਿਬ ਨੂੰ ਕੇਵਲ ਬਿਆਨ ਕਿਉਂ ਦੇ ਰਹੇ ਨੇ? ਉਹ ਸਪੀਕਰ ਸਾਹਿਬ ਨੂੰ ਕਹਿਣ, ਸਪੀਕਰ ਸਾਹਿਬ ਲਿਖ ਕੇ ਭੇਜਣ, ਜਾਂ ਕੋਰਟ ਦੀਆਂ ਕੀ ਹਦਾਇਤਾਂ ਨੇ, ਜਾਂ ਅੰਮ੍ਰਿਤਪਾਲ ਜੀ ਨੇ ਖੁਦ ਉੱਥੇ ਆਉਣ ਦੀ ਇੱਛਾ ਜਤਾਈ ਹੈ, ਐਪਲੀਕੇਸ਼ਨ ਲਾਈ ਹੈ ਜਾਂ ਨਹੀਂ ਲਾਈ, ਇਹ ਸਾਰੇ ਇਸ਼ੂਜ਼ ਨੇ। ਮੈਂ ਇੱਥੇ ਬੈਠਾ ਇਦਾਂ ਟਿੱਪਣੀ ਕਰ ਦਿਆਂ ਕਿ ਬਿੱਟੂ ਜੀ ਨੇ ਕੀ ਕਿਹਾ, ਉਹ ਸਹੀ ਹੈ ਜਾਂ ਗਲਤ ਹੈ, ਮੈਂ ਇਸ ਕਰਕੇ ਨਹੀਂ ਉਸ ਟਿੱਪਾ ਟਿੱਪਣੀ ਕਰਨਾ ਚਾਹੁੰਦਾ। ਇੱਕ ਤਾਂ ਇਹ ਜਿਹੜਾ ਸਾਰਾ ਕੇਸ ਹੈ ਮਾਨਯੋਗ ਅਦਾਲਤ ਦੇ ਵਿੱਚ ਹੈ। ਦੂਸਰਾ, ਬਿੱਟੂ ਜੀ ਤਾਂ ਐਵੇਂ ਗੱਲ ਕਹਿ ਰਹੇ ਆ, ਬਿੱਟੂ ਜੀ ਸਪੀਕਰ ਨਾਲ ਗੱਲ ਕਰਨ, ਸਪੀਕਰ ਚਿੱਠੀ ਲਿਖਣ ਕਿ ਸਾਡੇ ਮੈਂਬਰ ਆਫ ਪਾਰਲੀਮੈਂਟ ਨੂੰ ਭੇਜਣ। ਬਿੱਟੂ ਜੀ ਤਾਂ ਦੂਹਰੀ ਰਾਜਨੀਤੀ ਕਰ ਰਹੇ ਆ ਜਾਣਬੁੱਝ ਕੇ। ਇੱਧਰ ਉਹ ਚਾਹੁੰਦੇ ਆ ਕਿ ਮੈਂ ਥੋੜਾ ਜਿਹਾ ਮੱਲਮ ਲਾਉਣ ਦੀ ਕੋਸ਼ਿਸ਼ ਕਰਾਂ, ਇੱਧਰ ਉਹਨਾਂ ਦੀ ਸਰਕਾਰ ਹੈ। ਤੁਸੀਂ ਤਾਂ ਅਗਰ ਤੁਹਾਡੀ ਸਰਕਾਰ ਹੈ, ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲੋ ਔਰ ਤੁਸੀਂ ਸਪੀਕਰ ਨੂੰ ਮਿਲੋ ਕਿ ਉਹਨਾਂ ਨੂੰ ਸੱਦੋ। ਇਹ ਵੀ ਵੇਖਣਾ ਪਏਗਾ ਕਿ ਅੰਮ੍ਰਿਤਪਾਲ ਜੀ ਆਉਣਾ ਚਾਹੁੰਦੇ ਆ ਕਿ ਨਹੀਂ ਆਉਣਾ ਚਾਹੁੰਦੇ, ਉਹਨਾਂ ਨੇ ਕੀ ਡਿਮਾਂਡ ਕੀਤੀ ਹੈ।
ਵੜਿੰਗ ਸਾਹਿਬ, ਤੁਸੀਂ ਇਹ ਗੱਲ